ਲਓ ਜੀ, ਬਾਈ ਦੇ ਬਾਈ ਫੌਜੀ ਖੇੜੀ ਦੇ ਕਬੂਤਰਾਂ ਦਾ ਕਰਾਉਣੇ ਆ ਤੁਹਾਨੂੰ ਸ਼ੌਂਕ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਇਹ
ਇਹ ਕਬੂਤਰ ਨੇ ਬਾਈ, ਜਦੋਂ ਬਾਈ ਕੋਲ ਜੁੜੇ ਹੀ ਆਪਾਂ, ਜਦੋਂ ਤੋਂ ਆ ਰੱਖੇ ਹੀ ਸਾਡੇ ਕੋਲ ਹੈ ਵੱਡੇ ਕਬੂਤਰ ਨੇ, ਜਿਨ੍ਹਾਂ ਤੋਂ ਆਪਣੀ ਨਸਲ ਚੱਲਦੀ ਆ ਰਹੀ ਬਾਈ।
ਜੀ। ਜੀ। ਲਓ ਜੀ।
ਇਹ ਇਹ ਕਬੂਤਰ ਹੈ ਜੀ ਆਪਣਾ ਟੋਬਾ ਬਾਜ ਮਹਾ ਆਪਣਾ ਸਪੇੜਾ ਜਿੱਤਿਆ ਸੀ ਜੀ ਬਾਜੀ ਇਹ।
ਹਾਂਜੀ।
ਇਹ ਕਬੂਤਰ ਜਿਹੜੇ ਗੁਰਦੇਵ ਵਾਲਾ ਕਬੂਤਰ ਆ ਲਾਲ ਚੀਨੇ।
ਹਾਂਜੀ।
ਬਈ ਮੰਦਰ ਤੋਂ, ਗੁਰਦੇਵ ਤੋਂ ਆਏ ਵੇ, ਘਣੀਆਂ ਤੋਂ।
ਹਾਂਜੀ।
ਇਹ ਇਹ ਗੁਰਦੇਵ ਵਾਲੇ ਕਬੂਤਰ ਆ ਜੀ, ਲਾਲ ਚੀਨਿਆਂ ਦੀ ਇਹ ਲਾਤ ਆ ਇਹਦੀ, ਮਤਲਬ ਅੱਗੇ ਲਾਤ ਵੀ ਪੂਰੀ ਉੱਡਦੀ ਆ। ਇਹਦੇ ਮਤਲਬ ਪੱਠੇ ਪੱਠੀਆਂ ਵੀ ਦਿਖਾਵਾਂਗੇ ਜਿੱਤੇ ਵੇ।
ਠੀਕ ਹੈ। ਹਾਂਜੀ।
ਇਹ ਵੱਡਾ ਕਬੂਤਰ ਆਪ ਵੀ ਬਾਜੀ ਜਿੱਤਿਆ ਵਾ ਗੁਰਦੇਵ ਵਾਲਾ, ਘਣੀਆਂ ਵਾਲਾ ਹੈਗਾ। ਤੇ ਬਾਕੀ ਇਹ ਵੀ ਬਾਈ ਵਾਲੇ ਕਬੂਤਰਾਂ ਦਾ, ਗੁਰਦੇਵ ਵਾਲਿਆਂ ਦਾ ਵੱਡਾ, ਜਿਹੜੇ ਗੁਰਦੇਵ ਵਾਲੇ ਕਬੂਤਰ ਆ।
ਕਰੋ ਬਾਈ।
ਲਾਲ ਚੀਨੇ।
ਹਾਂਜੀ।
ਇਹਦੀ ਲਾਤ ਵੀ, ਇਹਦੇ ਤਾਂ ਸਾਰੇ ਹੀ ਉੱਡਦੇ ਆ ਕਬੂਤਰ ਦੇ ਤਕਰੀਬਨ ਬੱਚੇ।
ਜਿੰਨੇ ਵੀ ਛੱਡੇ ਆ।
ਤੁਹਾਨੂੰ ਸਾਰੇ ਦੱਸਾਂਗੇ ਜਿਹੜੇ ਜਿੱਤੇ ਵੇ ਇਸ ਦੇ ਪੱਠੇ।
ਹਾਂਜੀ। ਫਰ ਦਿਖਾ ਦਿਓ ਜੀ ਇਹਦੇ ਮਾੜੇ ਜਿਹੇ। ਕਰੋ ਬਾਈ ਸ਼ੌਂਕ ਤੇ ਇਹਨਾਂ ਦੇ ਪੰਜੇ ਦਿਖਾ ਦਿਓ ਜੀ। ਬਹੁਤ ਵਧੀਆ ਜੀ।
ਪੂਰਾ ਵਧੀਆ ਕਬੂਤਰ ਆ ਜੀ ਇਹ। ਤੇ ਮਤਲਬ ਬਲ- ਜਿਹੜੇ ਗੁਰਦੇਵ ਵਾਲੇ ਸਾਡੇ ਕੋਲ ਦੋ ਬਲੱਡ ਲਾਈਨਾਂ, ਇੱਕ ਲਾਲ ਚੀਨੇ ਤੇ ਇੱਕ ਕਬੂਤਰ ਨੇ ਆਪਣੇ ਕੋਲ ਜਿਹੜਾ ਟੁੱਟੀ ਢੂਹੀ ਵਾਲਾ ਕਬੂਤਰ ਆਪਾਂ ਆਪਣੇ ਇੰਟਰਵਿਊ 'ਚ ਵੀ ਦਿਖਾਇਆ ਉਹ, ਤੇ ਇਹ ਵੀ ਲਾਲ ਚੀਨਿਆਂ ਦਾ, ਗੁਰਦੇਵ ਵਾਲਿਆਂ ਦਾ।
ਹਾਂਜੀ। ਹਾਂਜੀ। ਕਰੋ ਬਾਈ ਸ਼ੌਂਕ।
ਇਹ ਬਹੁਤ ਪੁਰਾਣੇ ਕਬੂਤਰ ਆਏ ਵੇ ਗੁਰਦੇਵ ਜੀ ਤੋਂ, ਘਣੀਆਂ ਤੋਂ।
ਹਾਂਜੀ।
ਤੇ ਇਹਦੀ ਲਾਤ ਵੀ ਬਹੁਤ ਜ਼ਿਆਦਾ ਉੱਡਦੀ ਆ ਕਬੂਤਰ ਦੀ।
ਠੀਕ ਹੈ ਜੀ।
ਇਹਦੇ ਘਰ
ਇਹ ਜਿਹੜਾ ਮਤਲਬ ਕਬੂਤਰ ਆ, ਇਹ ਕਬੂਤਰ ਆ ਜਿਹੜਾ ਟੁੱਟੀ ਢੂਹੀ ਵਾਲਾ ਕਬੂਤਰ ਆ ਸਾਡੇ ਕੋਲ ਗੁਰਦੇਵ ਵਾਲਾ, ਇਹ ਉਹਦਾ ਪੱਠਾ ਸਿੱਧਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਇਹਦੇ ਜੀ ਮਤਲਬ ਬਾਜੀ ਇਸ ਕਬੂਤਰ ਦੇ ਵੀ ਜਿੰਨੇ ਬੱਚੇ ਆਪਾਂ ਛੱਡੇ ਆ, ਸਾਰੇ ਹੀ ਉੱਡਦੇ ਆ ਤਕਰੀਬਨ।
ਹਾਂਜੀ।
ਇਹ ਟੁੱਟੀ ਢੂਹੀ ਵਾਲੇ ਦਾ ਹੀ ਪੱਠਾ ਸਿੱਧਾ ਜਿਹੜਾ ਆਪਣੇ ਘਰ ਸੀ, ਇਹਦੇ ਵੀ ਥੱਲੇ ਲੰਗੋਟ ਆ ਇਹਦੇ।
ਹਾਂਜੀ।
ਉਹਦੇ ਕਾਲਾ, ਇਹਦੇ ਭੂਰਾ।
ਠੀਕ ਹੈ ਜੀ।
ਇਹ ਵੀ ਟੁੱਟੀ ਢੂਹੀ ਵਾਲੇ ਦਾ ਪੁੱਤਾ ਮਤਲਬ ਸਿੱਧਾ, ਜਿਹੜੇ ਗੁਰਦੇਵ ਜੀ ਨੇ ਦਿਆ ਸੀ ਸਾਨੂੰ।
ਕਰੋ ਬਾਈ ਸ਼ੌਂਕ।
ਲਾਤ ਇਹਦੀ ਬਹੁਤ ਉੱਡਦੀ ਆ ਜੀ।
ਹਾਂਜੀ।
ਤੇ ਇਹ ਕਬੂਤਰ ਵੀ ਆਪਣਾ ਬੜੇ ਕਬੂਤਰ ਦਾ, ਟੁੱਟੀ ਢੂਹੀ ਵਾਲੇ ਦਾ।
ਹਾਂਜੀ।
ਇਹ ਕਬੂਤਰ ਇੱਕ ਬਾਜੀ ਟੋਬਾ ਜਿੱਤਿਆ, ਇੱਕ ਬਾਜੀ ਦੂਸਰ ਦੀ ਸਪੇੜਾ ਜਿੱਤਿਆ।
ਹਾਂਜੀ। ਠੀਕ ਹੈ।
ਦੋ ਬਾਜ਼ੀਆਂ ਜਿੱਤਿਆ ਇਹ ਕਬੂਤਰ ਆਪਣਾ।
ਹਾਂਜੀ।
ਇਹ ਵੀ ਟੁੱਟੀ ਢੂਹੀ ਵਾਲੇ ਦਾ ਹੀ ਆ।
ਠੀਕ ਹੈ ਜੀ।
ਜਿਹੜਾ ਸਾਡੇ ਕੋਲ ਆ ਗੁਰਦੇਵ ਵਾਲਾ, ਉਹਦਾ ਹੀ ਆ ਪੱਠਾ ਇਹ।
ਹਾਂਜੀ।
ਤੇ ਇਹਨਾਂ ਕਬੂਤਰ ਗੁਰਦੇਵ ਵਾਲੇ ਤਾਂ ਯਾਰ ਸਾਰੇ ਹੀ ਉੱਡਦੇ ਆ, ਲਾਲ ਚੀਨੇ ਹੋ ਗਏ ਜਿਹੜੇ ਦੂਜੇ ਹੋ ਗਏ ਕਬੂਤਰ, ਇਹਨਾਂ ਦੀ ਲਾਤ ਸਭ ਕੀ ਉੱਡਦੀ ਆ ਕਬੂਤਰਾਂ ਦੀ।
ਹਾਂਜੀ।
ਬਾਕੀ ਤੁਹਾਨੂੰ ਇਹਦੇ ਪੱਠੇ ਵੀ ਦਿਖਾਉਂਦੇ ਆ ਜਿਹੜੇ ਜਿੱਤੇ ਹੋਏ ਆ ਗੁਰਦੇਵ ਵਾਲਿਆਂ ਦੇ। ਕਬੂਤਰ ਜੀ ਆਪਣਾ ਤਿੰਨ ਚਾਰ ਬਾਜ਼ੀਆਂ ਜਿੱਤਿਆ ਵਾ।
ਹਾਂਜੀ।
ਇੱਕ ਬਾਜੀ ਡੇਰਾ ਜਿੱਤਿਆ।
ਹਾਂਜੀ।
ਤੇ ਦੂਜੀ ਬਾਜੀ ਆਪਣੀ ਰਸੂਲਪੁਰ।
ਰਸੂਲਪੁਰ।
ਤੀਜੀ ਬਾਜੀ?
ਤੀਜੀ ਬਾਜੀ ਹੈ ਜਿੱਤਿਆ ਹੀ ਆਪਣੀ ਸਪੇੜਾ।
ਸਪੇੜਾ ਵੀ ਜਿੱਤਿਆ ਸੀ ਇਹ।
ਠੀਕ ਹੈ।
ਇਹ ਬਾਈ
ਚੌਥੀ ਬਾਜੀ ਚ ਅਗਲੇ ਪਿੰਡ ਚ ਖੜ ਗਿਆ ਸੀ ਸੁਹਾਣਾ ਮੰਨੂ ਦੇ ਪਿੰਡ ਚ ਜਾ ਕੇ।
ਹਾਂਜੀ।
ਚੌਥੀ ਬਾਜੀ ਹਾਰ ਗਿਆ ਸੀ ਇਹ। ਮਤਲਬ ਉੱਡਦਾ ਬਹੁਤ ਵਧੀਆ, ਇਹ ਵੀ ਗੁਰਦੇਵ ਵਾਲੇ ਕਬੂਤਰਾਂ ਦਾ।
ਬਾਜੀ ਅਗਲੇ ਪਿੰਡ ਚ ਖਲੋ ਗਿਆ ਸੀ ਜਾ ਕੇ।
ਲਓ ਜੀ, ਕਰੋ ਸ਼ੌਂਕ।
ਇਹ ਵੀ ਗੁਰਦੇਵ ਵਾਲੇ ਕਬੂਤਰਾਂ ਦਾ।
ਗੁਰਦੇਵ ਵਾਲੀ ਨਸਲ ਚੋਂ ਬਾਈ ਚਾਰ ਵਜੇ ਜਿੱਤਿਆ ਕਬੂਤਰ।
ਇਹ ਆਪਣਾ ਭਰਾ ਆਇਆ ਇੱਕ ਹੋਰ।
ਆਪਣਾ ਭਾਈ ਹੈਗਾ।
ਬਾਈ ਦਾ ਨਾਮ ਦੱਸਿਓ ਜੀ।
ਅਮਨ ਗੁੱਜਰ। ਇਹ ਅਮਨ ਹੈ ਜੀ, ਬੰਮਣ ਮਾਜਰਾ, ਯਾਰ ਆਪਣਾ ਪੱਕਾ ਜਿਗਰੀ ਯਾਰ ਆ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਕੋਈ ਨਹੀਂ ਜਿੰਮ ਪਹਿਲੇ ਫੋਨ। ਇਹ ਕਬੂਤਰ ਵੀ ਆਪਣਾ ਤਿੰਨ ਚਾਰ ਬਾਜ਼ੀਆਂ ਜਿੱਤਿਆ ਵਾ।
ਹਾਂਜੀ।
ਇਹ ਗਰਨ ਵਾਲਾ ਵੀ ਜਿੱਤਿਆ, ਹੋਰ ਵੀ ਦੋ ਤਿੰਨ ਜਗ੍ਹਾ ਬਾਜ਼ੀਆਂ ਜਿੱਤਿਆ।
ਗਰਨਾਲਾ।
ਹਾਂਜੀ।
ਮਤਲਬ ਪੁਰਾਣਾ ਕਬੂਤਰ ਆਪਣਾ ਪੂਰਾ ਵਧੀਆ।
ਕਰੋ ਬਾਈ ਸ਼ੌਂਕ।
ਇਹ ਵੀ ਗੁਰਦੇਵ ਵਾਲਿਆਂ ਦਾ ਹੀ ਆ ਰੱਤਾ।
ਹਾਂਜੀ।
ਤੇ ਉਹ ਦਿਖਾ ਬਤਾ ਦੇ, ਉਧਰ ਦਿਖਾ ਦੇ।
ਬਹੁਤ ਵਧੀਆ ਜੀ।
ਇਹ ਆਪਣਾ ਕਬੂਤਰ ਆ ਬਾਈ, ਮਾਮਲੀ ਪਿੰਡ ਤੇ ਪਿੰਡ ਪੜੋਗ।
ਹਾਂਜੀ। ਠੀਕ ਹੈ ਜੀ।
ਮਾਮਲੀ ਵੀ ਤਿੰਨ ਕਬੂਤਰਾਂ 'ਚ ਬਾਜੀ ਹੋਈ ਸੀ, ਦੋ ਹਜ਼ਾਰ ਵੀਹ ਇੱਕੀ ਦੀ ਗੱਲ ਆ ਬਾਈ ਇਹ।
ਹਾਂਜੀ। ਹਾਂਜੀ।
ਤੇ ਸਪੇੜਾ ਵੀ ਜਿੱਤਿਆ ਦੋ ਮੈਚ ਇਹ ਕਬੂਤਰ ਆਪਣਾ। ਇਹ ਬਿੱਕਰ ਵਾਲੇ ਕਬੂਤਰ ਨੇ ਬਾਈ ਨੇ ਦਿੱਤੇ ਹੋਏ ਕਹਿ ਕੇ, ਉਹ ਕਬੂਤਰਾਂ 'ਚ ਹੈ ਬਾਈ।
ਹਾਂਜੀ। ਠੀਕ ਹੈ ਜੀ।
ਰੱਤੇ ਵੀ ਕੱਢ ਦਿੰਦੇ, ਗੋਲੇ ਵੀ ਕੱਢਦੇ ਆ।
ਬਹੁਤ ਵਧੀਆ ਜੀ।
ਜੋ ਆਪਣੇ ਪਿੰਡ 'ਚ ਜਿੱਤਦਾ ਬਾਈ, ਤਿੰਨ ਚਾਰ ਸਾਲ ਲਗਾਤਾਰ ਜਿੱਤਿਆ।
ਕਰੋ ਬਾਈ ਸ਼ੌਂਕ। ਇਹ ਕਿਹੜੀ ਨਸਲ ਹੈ ਜੀ?
ਇਹ ਵੀ ਬਾਈ ਵਾਲੇ ਬਿੱਕਰ ਵਾਲੇ ਕਬੂਤਰ ਹੀ ਬਾਈ ਕੋਲੋਂ ਆਏ।
ਠੀਕ ਹੈ ਜੀ। ਹਾਂਜੀ। ਬਹੁਤ ਵਧੀਆ ਜੀ।
ਇਹ ਐਤਕੀ ਦੂਸਰ 'ਚ
ਹਾਂਜੀ।
ਤੇ ਪਿਛਲੇ ਸਾਲ, ਮਤਲਬ ਐਤਕੀ ਸਾਲ ਹੀ ਤੇ ਸਰਦੈੜੀ ਵੀ ਛੱਡਿਆ, ਇਹਨਾਂ ਦਾ ਹੀ ਪੱਠਾ ਹੀ ਹੈ ਦੂਸਰ 'ਚ ਸਰਦੈੜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਇੱਕ ਥਾਂ ਹੋਰ ਛੱਡਣਾ ਹੀ ਹੈ ਉੱਥੇ, ਫਿਰ ਛੱਡਣ ਨਹੀਂ ਹੋਇਆ, ਪਰ ਜੇ ਖਰਾਬ ਹੋ ਰਹੀ ਹੈ ਇਹਦੇ।
ਹਾਂਜੀ। ਠੀਕ ਹੈ।
ਤੇ ਇੱਕ ਮੈਚ ਜਿੱਤਿਆ ਹੀ ਹੈ ਇੱਧਰ ਆਪਣਾ
ਹਾਂਜੀ।
ਅੱਛਾ,
ਲਾਡਵੇ ਦੇ ਕੋਲ।
ਠੀਕ ਹੈ ਜੀ।
ਤੇ ਇਹ ਆਪਣਾ ਕਬੂਤਰ ਆ ਬਾਈ ਜਿਹੜਾ ਸੱਤ ਮੈਚ ਜਿੱਤੇ ਆ ਇਹ ਛੋਟੇ ਜਿਹੇ ਪਿੰਡ 'ਚ, ਇੱਕ ਅੰਬਲੀ, ਇੱਕ ਧਨੋਰਾ ਤੇ ਇੱਕ ਦਰਾਲਾ ਤੇ ਇੱਕ ਆਪਣਾ ਪਿੰਡ ਪੈਂਦਾ ਬੜਾਮ।
ਹਾਂਜੀ। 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 ਠੀਕ ਹੈ ਜੀ।
ਤੇ ਇਹਦੀ ਇਹਦੀ ਬਾਈ ਨੂੰ ਪਤਾ,
ਨਸਲ ਦੱਸਿਓ ਜੀ ਇਸ ਕਬੂਤਰ ਦੀ।
ਇਹ ਗੁਰਦੇਵ ਵਾਲੇ ਹੀ ਆ ਬਾਈ ਕਬੂਤਰ ਸਾਰੇ, ਦਿਖਾਉਂਦਾ ਤੁਹਾਨੂੰ।
ਹਾਂਜੀ।
ਬਹੁਤ ਉੜਦੇ ਨੇ ਬੱਚੇ, ਗੋਲੇ ਵੀ ਕੱਢਦਾ
ਇਹ ਮਤਲਬ ਇਹ ਵੀ ਇਹ ਕਬੂਤਰ ਵੀ ਗੁਰਦੇਵ ਵਾਲੇ ਕਬੂਤਰ ਆ।
ਹਾਂਜੀ।
ਇਹ ਦੇਖੋ, ਇਹ ਵੀ ਟੁੱਟੀ ਢੂਹੀ ਵਾਲੇ ਕਬੂਤਰ ਉਹਦਾ ਹੀ ਆ ਗਾਹਾਂ ਨੂੰ।
ਇਹ ਤੁਹਾਡੇ ਵਾਲੇ ਕਬੂਤਰ ਦਾ ਬੱਚਾ ਜੀ?
ਹਾਂਜੀ ਹਾਂਜੀ, ਆਪਣੇ ਵਾਲੇ ਦਾ ਹੀ ਆ ਪੱਠਾ।
ਸਾਰੇ ਬਾਈ।
ਹਾਂਜੀ।
ਇਹ ਛੇ ਸੱਤ ਬਾਜ਼ੀਆਂ ਜਿੱਤਿਆ, ਤੁਹਾਨੂੰ ਨਾਮ ਦੱਸਦੇ ਪਿੰਡਾਂ ਦੇ ਕਿਹੜੇ ਕਿਹੜੇ ਆ।
ਠੀਕ ਹੈ। ਕਰੋ ਬਈ ਸ਼ੌਂਕ।
ਠੀਕ ਹੈ ਜੀ। ਇਹ ਗੁਰਦੇਵ ਵਾਲੇ ਦਾ ਬੜੇ ਦਾ ਹੀ ਆ ਪੁੱਤ ਸਿੱਧਾ।
ਹਾਂਜੀ।
ਇਹ ਦੇਖੋ ਥੱਲੇ
ਗੋਲੀ ਦੇ ਦੇ।
ਬੱਚੇ ਕਿੱਦਾਂ ਦੇ ਕੱਢਦਾ ਜੀ ਇਹ ਕਬੂਤਰ ਅੱਗੇ?
ਬੱਚੇ ਲਾਲ ਚੀਨੇ ਕੱਢਦਾ ਜੀ,
ਹਾਂਜੀ।
ਲਾਲ ਗੋਲੇ
ਲਾਲ ਚੀਨੇ, ਨੀਲੇ ਵੀ
ਠੀਕ ਹੈ ਜੀ।
ਔਰ ਰੱਤੇ
ਕੱਢਦਾ,
ਹਾਂਜੀ।
ਔਰ ਕਾਲੇ ਚੀਨੇ ਮਿਕਸ ਕਰ।
ਰੱਤੇ ਸਾਰੀ ਮਤਲਬ ਕੱਢਦਾ, ਇਹ ਮਿਕਸ ਕਰਦਾ ਕਰਦਾ।
ਇਹਦੀ ਗੋਲੀ ਜਿੱਤੀ ਸੀ ਪੱਠੀ ਬੜਾਮ
ਠੀਕ ਹੈ ਜੀ।
ਇਹ ਜਿਹੜੀ ਇਹਦੀ ਇਹਦੀ ਮਾਂ ਸੀ ਨਾ, ਗੁਰਦੇਵ ਕੋਲੋਂ ਆਈ ਸੀ,
ਨਾ ਬੜੇ ਗੋ।
ਹਾਂਜੀ।
ਉਹ ਖੱਟ ਮਤਲਬ ਖੱਟੀ ਅੱਖਾਂ ਦੀ ਸੀ, ਉਹਦਾ ਉਹ ਸਾਫ਼ ਸੀ ਬਿਲਕੁਲ, ਲੰਗੋਟ ਉਹਦਾ ਕਾਲਾ ਸੀ ਥੱਲੇ ਉਹਦਾ ਵੀ, ਜਿਵੇਂ ਟੁੱਟੀ ਢੂਹੀ ਵਾਲੇ ਦਾ ਸੀ ਐਵੇਂ ਸੀ ਇਹਦਾ ਵੀ।
ਠੀਕ। ਹਾਂਜੀ। ਠੀਕ ਹੈ ਜੀ।
ਇਹਦੀ ਮਾਂ ਦਾ ਮਤਲਬ ਉਹ ਚੀਨੀ ਨਹੀਂ ਸੀ। ਇਹ ਬਾਅਦ ਚ ਪੱਠਾ ਕਾਲਾ ਚੀਨਾ ਕੱਢਿਆ ਇਹਨਾਂ ਜੋੜੇ ਨੇ।
ਹਾਂਜੀ।
ਇਹਦੀ ਲਾਲ ਸਾਰੀ ਉੜਦੀ ਆ ਗੁਰਦੇਵ ਵਾਲੇ ਦੀ।
ਠੀਕ ਹੈ ਜੀ। ਹਾਂਜੀ।
ਤੇ ਇੱਕ ਛੇ ਸੱਤ ਬਾਜ਼ੀਆਂ ਤਾਂ ਆਪ ਹੀ ਉੱਡਿਆ ਯਾਰ ਇਹ ਕਬੂਤਰ, ਪੂਰਾ ਵਧੀਆ ਉੱਡਦਾ।
ਹਾਂਜੀ, ਦੱਸਿਆ ਬਾਈ ਨੇ। ਹਾਂਜੀ।
ਇਹ ਆਪਣੀ ਗਣੇਸ਼ ਪਰ ਕਬੂਤਰੀ ਹੀ ਦੂਸਰ ਪੈ ਗਈ ਉੱਥੇ ਤੇ ਹੱਥ ਨਹੀਂ ਲੱਗੀ ਰਾਤ ਨੂੰ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਅਗਲੇ ਦਿਨ ਵੀ ਉੱਠ ਕੇ ਬਾਰਾਂ ਤੇਰਾਂ ਕਬੂਤਰ ਦੂਸਰ ਚ ਉੱਡੇ ਸੀ
ਇਹ ਚਿੱਟਾ ਕਬੂਤਰ ਲਿਆ ਟੀਰਾ ਸਾ ਲਿਆ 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 ਬਸ
ਹਾਂਜੀ।
ਤੇ ਪੰਜ ਛੇ ਕਬੂਤਰ ਵੀ ਬਿਠਾਤੇ ਹੀ ਇੰਨੇ ਕਬੂਤਰ
ਇੱਕ ਨੂੰ ਅਮਨ ਨੂੰ ਦੇਣੀ ਆ ਬਸ। ਲਿਆ ਬਸ ਉਹੀ ਲੈਣੀ ਹੈ।
ਠੀਕ ਹੈ ਜੀ।
ਹਾਂ ਦੂਸਰ ਚ। ਤੇ ਖੁਦ
ਕਿਹੜੀ ਨਸਲ ਹੈ ਜੀ ਇਹ?
ਇਹ ਦਿਖਾ ਦੇ,
ਵੀ ਇਹ ਪੰਜ ਮੈਚ ਜਿੱਤੀ ਕਬੂਤਰੀ ਇਹ ਇਹਦੀ ਪੱਠੀ ਆ
ਟੀਰੀ ਸੀ ਲਿਆ, ਟੀਰੀ ਸੀ ਲਿਆ, ਟੀਰੀ
ਕਾਲੇ ਕਾਲੇ ਚੀਨੇ ਦੀ।
ਕਾਲੇ ਚੀਨੇ ਦੀ।
ਇਹ ਇਦਾਂ ਦੇ ਹੀ ਬੱਚੇ ਕੱਢਦਾ ਜੀ।
ਹਾਂ, ਗੋਲ ਗੋਲੇ ਕੱਢਦਾ ਪਰ ਕਾਲੇ ਚੀਨੇ ਕੱਢਦਾ।
ਹਾਂਜੀ। ਠੀਕ ਹੈ ਜੀ। ਬਹੁਤ ਵਧੀਆ ਜੀ।
ਖੁਦ ਵੀ ਪੰਜ ਛੇ ਮੈਚ ਜਿੱਤੀ।
ਉਹੀ ਦੇ ਦੇ,
ਹਾਂਜੀ। ਠੀਕ ਹੈ ਜੀ।
ਇਹ ਦੋ ਬੱਚੇ ਤੇਰੇ ਸਾਹਮਣੇ ਜਦੋਂ ਤੂੰ ਆਇਆ ਸੀ ਨੌ ਦਸ ਗਿਆਰਾਂ ਵਜੇ ਦੇ ਉੱਡ ਰਹੇ ਨੇ।
ਇਹੀ ਲਿਆ।
ਹਾਂਜੀ। ਠੀਕ ਹੈ ਜੀ।
ਇਹ ਕਬੂਤਰੀ ਜੀ ਆਪਣੇ ਆਪਣੇ ਭਰਾ ਕੋਲ ਆਈ ਆ, ਪਹਿਲਾਂ ਇਹਨੂੰ ਦਿਖਾ ਦੇ ਅਮਨ ਕੋਲ।
ਹਾਂਜੀ।
ਅਮਨ ਬਾਹਮਣਾ, ਬਾਹਮਣ ਮਾਜਰਾ, ਇਹਦੇ ਘਰੋਂ ਆਈ ਸੀ।
ਠੀਕ ਹੈ।
ਇਹ ਜਿੱਤੀ ਆ ਨਰਾਇਣਗੜ੍ਹ ਮਾਜਰਾ ਇਸ ਸਾਲ ਬਾਜੀ।
ਕਰੋ ਬਾਈ ਸ਼ੌਂਕ।
ਹਾਂ,
ਤੇ ਇਹ ਬਾਈ ਕੋਲ ਹੀ ਆਈ ਆਪਣਾ ਭਰਾ, ਇਹਦੇ ਕੋਲ ਵੀ ਕਬੂਤਰ ਕਬਾਤਰ ਆਉਂਦੇ ਆਪਣੇ ਕੋਲ, ਠੀਕ ਆ ਜੀ।
ਠੀਕ ਹੈ ਜੀ। ਬਾਈ ਕੋਲੋਂ ਕਿਹੜੀ ਨਸਲ ਹੈ ਜੀ?
ਤੇ ਇਹ ਬਾਈ ਜੱਸੂ ਦਾ ਚੇਲਾ ਬਾਈ ਜਸਵੀਰ ਲੰਗਰ ਛੰਨੀ ਦਾ ਭਰਾ ਆਪਣਾ।
ਹਾਂਜੀ।
ਤੇ ਇਹ ਕਬੂਤਰੀ ਵੀ ਇਹਦੀ ਆ, ਇਹਦੇ ਘਰੋਂ ਆਇਆ ਸੀ ਬੱਚਾ।
ਹਾਂਜੀ। ਕਰੋ ਬਾਈ ਸ਼ੌਂਕ।
ਹਾਂ, ਬਾਹਲੇ ਚੰਗੇ ਕਬੂਤਰ ਆ ਬਾਈ ਕੋਲ, ਅਮਨ ਕੋਲ ਵੀ।
ਜਾਂ ਆ ਜਿਹੜੀ ਕਰੀਸਨ ਦੇ ਪਿੰਡ
ਕਬੂਤਰੀ ਆਪਣੀ ਜਿੱਤੀ ਵੀ ਆ ਬਾਈ ਦੋ ਤਿੰਨ ਬਾਜੀਆਂ।
ਹਾਂਜੀ।
ਇਹ ਆਪਣੇ ਰੋਬਿਨ ਲਲਾਣਾ ਭਾਣਜਾ ਆਪਣਾ, ਉਹਦੇ ਘਰੋਂ ਆਈ ਸੀ ਰੋਬਿਨ ਲਲਾਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਬਹੁਤ ਵਧੀਆ ਕਬੂਤਰ ਨੇ ਉਹਦੇ ਕੋਲ, ਬਾਜੀਆਂ ਬੂਜੀਆਂ ਘੱਟ ਛੋੜਦਾ ਹੂੰ, ਬੱਚੇ ਬੁੱਚੇ ਲਿਆਂਦੇ ਉਹਦੇ ਕੋਲੋਂ।
ਹਾਂਜੀ।
ਤੇ ਉਹ ਬਹੁਤ ਵਧੀਆ ਕਬੂਤਰ ਉੜਦੇ ਆ ਬਾਈ ਰੋਬਿਨ ਦੇ ਲਲਾਣੇ ਵਾਲੇ ਦੇ।
ਠੀਕ ਹੈ ਜੀ। ਕਰੋ ਬਾਈ ਸ਼ੌਂਕ।
ਤੇ ਉਹਦੇ ਕਬੂਤਰ ਹੀ ਬਾਹਲੇ ਟੌਪ ਦੇ ਆ। ਇਹ ਦੇਖੋ ਉਹਦੇ ਕਬੂਤਰਾਂ ਮਤਲਬ ਇਸ ਤਰ੍ਹਾਂ ਦੇ ਆ, ਇੱਕ ਅੱਖ ਇਹਦੀ ਬਰਡੀ ਆ, ਇੱਕ ਇਹ ਆ।
ਇਹ ਵੀ ਤਾਊ ਵਾਲੇ ਨੇ।
ਹਾਂਜੀ।
ਇਹ ਭਾਣਜਾ ਆਪਣਾ ਰੋਬਿਨ ਤੇ ਅਮਨ ਆਪਣਾ ਯਾਰ ਆ ਪੱਕਾ, ਠੀਕ ਆ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਵਧੀਆ ਕਬੂਤਰ ਆ ਇਹਨਾਂ ਦੋਨਾਂ ਕੋਲ।
ਇਹ ਇਹ ਵੀ ਆਪਣੇ ਤਾਊ ਕੋਲੋਂ ਆਈ ਹੈ, ਜਸਵੀਰ ਲੰਗਰ ਚੰਨੀ ਕੋਲੋਂ। ਬਾਜੀ ਵੀ ਜਿੱਤੀ ਹੈ ਪਿੰਡ ਕਲਚੰਦੂ।
ਕਰੋ ਬਾਈ ਸ਼ੌਂਕ। ਇੱਧਰ ਨੂੰ ਦਿਖਾਇਓ ਜੀ, ਅੱਖ ਦਾ ਸ਼ੌਂਕ ਕਰਾਇਓ।
ਬੜੇ ਗੋਲੇ ਬੋਲਦੇ।
ਅੱਛਾ,
ਇਹ ਗੋਲੇ ਜਿਹੜੇ ਮਸ਼ਹੂਰ ਹੋਏ ਨੇ ਆਪਣੇ।
ਕਰੋ ਜੀ ਸ਼ੌਂਕ। ਬਹੁਤ ਵਧੀਆ ਜੀ। ਇਹ ਕਿੱਥੇ ਜਿੱਤੀ ਜੀ?
ਇਹ ਕਲਚੰਦੂ ਜਿੱਤੀ ਸੀ ਬਾਈ।
ਹਾਂਜੀ।
ਹਾਂ,
ਇਹ ਕਬੂਤਰੀ ਆ ਜੀ ਬਾਈ ਬਿੱਕਰ ਵਾਲੇ ਕਬੂਤਰ ਨੀਲੇ।
ਹਾਂਜੀ।
ਤੇ ਇਹ ਕਬੂਤਰੀ ਪਿਛਲੇ ਸਾਲ ਬੜੇ ਗਾਉਂ ਜਿੱਤੀ ਆ ਜੀ। ਛਿਆਸੀ ਕਬੂਤਰ ਉੜੇ ਸੀ, ਦੋਵਾਂ 'ਚ ਬਾਜੀ ਹੋ ਗਈ ਸੀ, ਲਾਸਟ ਸੱਤ ਦਾ ਬਾਰਡਰ ਕਰ ਗਏ ਸੀ ਦੋਨੋਂ।
ਹਾਂਜੀ।
ਤੇ ਇਹਦੇ ਪੱਖਾ ਇਨਾਮ 'ਚ ਆਇਆ ਇਹਦੇ ਕੋਲ ਕਬੂਤਰੀ ਕੋਲ।
ਠੀਕ ਹੈ ਜੀ।
ਤੇ ਇਹ ਸਾਰੇ ਬਾਈ ਵਾਲੇ ਕਬੂਤਰ ਨੇ ਨੀਲੇ, ਇਹ ਬਿੱਕਰ ਵਾਲੇ ਕਬੂਤਰ ਨੇ ਸਾਡੇ ਕੋਲ।
ਆਪਣੇ ਗੋਲੇ ਦੇ।
ਇਹ ਵੀ ਇਸੇ ਨਸਲ ਦੇ?
ਹਾਂ, ਦੇਖ और लाइए दो तीनों और ये ऊपर बैठे।
ਹਾਂ, ਇਹ ਸਾਰੇ ਇਕੱਠੇ ਆ, ਮਤਲਬ ਤਕਰੀਬਨ ਜਿੱਤਦੇ ਹੀ ਆ ਸਾਰੇ। ਵਧੀਆ ਕਬੂਤਰ ਨੇ ਬਾਈ ਵਾਲੇ ਸਾਡੇ ਕੋਲ ਨੀਲੇ।
ਠੀਕ ਹੈ ਜੀ।
ਇਹ ਦੇਖੋ,
ਇਹ ਇਹਨਾਂ ਦੇ ਬੱਚੇ ਆ ਜੀ।
हाँ,
ਹਾਂ ਗਾਹਾਂ ਸਾ ਨੀਲੇ ਹੋਰ ਕਬੂਤਰਾਂ ਦੇ ਵੀ ਹੈਗੇ ਆ। ਵੀ ਜਿੱਤੀ ਵੀ ਕਬੂਤਰੀ ਆਪਣੀ ਇਹ ਜਸਵੀਰ ਲੰਗਰ ਛੰਨੀ ਦੇ ਘਰੋਂ ਆਈ ਵੀ ਆ ਜੀ, ਨੀਰਜ ਲੰਗਰ ਛੰਨੀ, ਜੱਸੂ ਲੰਗਰ ਛੰਨੀ।
ਕਰੋ ਸ਼ੌਂਕ। ਹਾਂਜੀ।
ਤੇ ਇਹ ਉਹਨਾਂ ਦੇ ਹੀ ਕਬੂਤਰ ਆ ਬਾਈ।
ਠੀਕ ਹੈ ਜੀ। ਹਾਂਜੀ।
ਤੇ ਤਕਰੀਬਨ ਉਹਨਾਂ ਦੇ ਤਾਂ ਉੱਡਦੇ ਹੀ ਆ ਬਾਈ ਕਬੂਤਰ ਸਾਰੇ, ਸਾਰਿਆਂ ਨੂੰ ਪਤਾ ਇਲਾਕੇ 'ਚ।
ਹਾਂਜੀ।
ਭਰਾ ਆਪਣਾ ਵੱਡਾ ਜਸਵੀਰ ਲੰਗਰ ਛੰਨੀ।
ਠੀਕ ਹੈ ਜੀ, ਬਹੁਤ ਵਧੀਆ ਜੀ।
ਤੇ
ਇਹ ਛੱਡਿਆ ਜੀ ਬਾਜੀ ਕਿਤੇ?
ਨਹੀਂ, ਬਾਜੀ ਨਹੀਂ ਹੈ, ਬੱਚਿਆਂ ਵਾਸਤੇ ਆਇਆ ਕਬੂਤਰ।
ਠੀਕ ਹੈ, ਬੱਚਿਆਂ ਲਈ ਆਇਆ ਜੀ। ਠੀਕ ਹੈ ਜੀ।
ਲਓ ਜੀ।